ਜਲੰਧਰ ਦੇ ਗੜਾ ਚੌਂਕ ਤੇ ਸਥਿਤ ਇੰਡੋ ਵਰਲਡ ਟਰੈਵਲ ਦੇ ਬਾਹਰ ਲੋਕਾਂ ਨੇ ਧਰਨਾ ਦਿੱਤਾ। ਗੱਲਬਾਤ ਦੌਰਾਨ ਪੀੜਤ ਨੇ ਦੱਸਿਆ ਕਿ ਛੇ ਮਹੀਨੇ ਪਹਿਲਾਂ ਅਸੀਂ ਇੰਡੋ ਵਰਲਡ ਟਰੈਵਲ ਦੇ ਕੋਲ ਆਏ ਸੀ। ਇਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਅਸੀਂ ਤੁਹਾਡਾ ਕੁਝ ਮਹੀਨਿਆਂ 'ਚ ਨਿਊਜ਼ੀਲੈਂਡ ਦਾ ਵੀਜ਼ਾ ਬੜੇ ਸਸਤੇ ਰੇਟ 'ਚ ਲਵਾ ਦੇਵਾਂਗੇ ਅਤੇ ਇਹਨਾਂ ਨੇ ਸਾਡੇ ਤੋਂ ਛੇ ਲੱਖ ਦੇ ਕਰੀਬ ਪੈਸੇ ਵਸੂਲੇ, ਜਿਸ ਤੋਂ ਬਾਅਦ ਅਸੀਂ ਇਹਨਾਂ ਨੂੰ ਜਦੋਂ ਕਿਹਾ ਕਿ ਸਾਡਾ ਵੀਜ਼ਾ ਲੱਗ ਗਿਆ ਤਾਂ ਇਹਨਾਂ ਨੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਜਦੋਂ ਅਸੀਂ ਇਹਨਾਂ ਤੋਂ ਪੈਸੇ ਮੰਗੇ ਤਾਂ ਇਹਨਾਂ ਨੇ ਸਾਨੂੰ ਪੈਸੇ ਨਾ ਦੇਣ ਦੀ ਗੱਲ ਕਹੀ ਅਤੇ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀ। ਗੱਲਬਾਤ ਦੌਰਾਨ ਪੀੜਤ ਮਹਿਲਾ ਨੇ ਦੱਸਿਆ ਕਿ ਅਸੀਂ ਕਰਜ਼ਾ ਲੈ ਕੇ ਟਰੈਵਲ ਏਜੰਟ ਨੂੰ ਪੈਸੇ ਦਿੱਤੇ ਸੀ ਅਤੇ ਇਹਨਾਂ ਨੇ ਸਾਨੂੰ ਧੋਖੇ ਵਿੱਚ ਰੱਖਿਆ ਹੈ। ਅੱਜ ਅਸੀਂ ਜਦੋਂ ਪੈਸੇ ਮੰਗਣ ਆਏ ਤਾਂ ਟਰੈਵਲ ਏਜੰਟ ਵੱਲੋਂ ਉਹਨਾਂ ਦੇ ਸਾਥੀਆਂ ਨਾਲ ਮਿਲ ਕੇ ਸਾਡੇ ਨਾਲ ਅਤੇ ਕੁਝ ਹੋਰ ਸਾਥੀਆਂ ਦੇ ਨਾਲ ਕੁੱਟਮਾਰ ਕੀਤੀ ਅਤੇ ਸਾਨੂੰ ਜਾਨੋਂ ਮਾਰਨ ਦੀ ਵੀ ਧਮਕੀ ਦਿੱਤੀ। ਹਾਲਾਂਕਿ ਮੌਕੇ ਤੇ ਪਹੁੰਚੀ ਪੁਲਿਸ ਨੇ ਸਾਡਾ ਕਿਸੇ ਵੀ ਤਰੀਕੇ ਨਾਲ ਹੱਥ ਪੱਲਾ ਨਹੀਂ ਫੜਿਆ। ਉੱਥੇ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਦੱਸਿਆ ਕਿ ਸਾਨੂੰ ਕੁਝ ਸਮਾਂ ਪਹਿਲਾਂ ਇਹ ਮਾਮਲੇ ਬਾਰੇ ਪਤਾ ਲੱਗਿਆ ਹੈ ਕਿ ਗੜਾ ਰੋਡ ਸਥਿਤ ਟਰੈਵਲ ਏਜੰਸੀ ਦੇ ਵਿੱਚ ਕੋਈ ਲੜਾਈ ਝਗੜੇ ਦਾ ਮਾਮਲਾ ਸਾਹਮਣੇ ਆਇਆ, ਜਿਸ ਦਾ ਅਸੀਂ ਮੌਕਾ ਦੇਖਣ ਪਹੁੰਚੇ ਹਾਂ। ਅਸੀਂ ਦੋਵਾਂ ਪੱਖਾਂ ਨੂੰ ਸਟੇਸ਼ਨ ਤੇ ਬੁਲਾਇਆ ਹੈ ਅਤੇ ਉਸ ਜਗ੍ਹਾ ਦੇ ਉੱਤੇ ਇਹਨਾਂ ਦੇ ਮਾਮਲੇ ਨੂੰ ਦੇਖਿਆ ਜਾਵੇਗਾ। ਹਾਲਾਂਕਿ ਪੀੜਤ ਮਹਿਲਾ ਨੇ ਥਾਣੇ ਨਾ ਜਾ ਕੇ ਟਰੈਵਲ ਏਜੰਸੀ ਦੇ ਬਾਹਰ ਹੀ ਧਰਨਾ ਲਗਾਇਆ ਅਤੇ ਤੇਲ ਸੁੱਟ ਖੁਦਕੁਸ਼ੀ ਕਰਨ ਦੀ ਗੱਲ ਵੀ ਕਹੀ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਕੀ ਕੀ ਗੱਲ ਕੀ ਹੋਈ ਬਾਈ?
ਗੱਲ ਇਹ ਹੋਈ ਆ, ਅਸੀਂ ਆਏ ਸੁਬਾਹ ਦੇ ਇੱਥੇ, ਠੀਕ ਹੈ ਜੀ। ਇਹਨਾਂ ਏਜੰਟ ਸਾਹਿਬ ਨੂੰ ਫੋਨ ਲਾਇਆ ਵੀ ਤੁਸੀਂ ਤੁਹਾਨੂੰ ਅਸੀਂ ਮਿਲਣਾ। ਇਹ ਕਹਿੰਦੇ ਕਿੱਦਾਂ ਮਿਲਣਾ?
ਹੂੰ
ਅਸੀਂ ਕਿਹਾ ਕੋਈ ਗੱਲ ਨਹੀਂ ਵੀ ਤੁਸੀਂ ਆ ਜਾਓਗੇ ਤਾਂ ਮਿਲ ਲੈਂਦੇ ਹਾਂ, ਵੀ ਉੱਦਾਂ ਗੱਲਬਾਤ ਕੋਈ ਕਰਨੀ ਆ।
ਹੂੰ
ਪਰ ਇਹਨਾਂ ਕਹਿੰਦਾ ਵੀ ਕਿੱਦਾਂ ਮਿਲਣਾ। ਉਹ ਅੱਗੋਂ ਬਹਿਸਣ ਲੱਗ ਗਿਆ ਫੋਨ ਤੇ ਵੀ ਸਾਡੇ ਨਾਲ। ਪਰ ਇਹਨਾਂ ਕਿਹਾ, ਸਾਡੇ ਜਿਹੜੇ ਨਾਲ ਸੀਗੇ ਉਹਨਾਂ ਕਿਹਾ ਕੋਈ ਗੱਲ ਨਹੀਂ, ਜੇ ਮੈਡਮ ਹੈਗੇ ਆ, ਅਸੀਂ ਉਹਨਾਂ ਨਾਲ ਗੱਲਬਾਤ ਜਾ ਕੇ ਕਰ ਲੈਣੇ। ਉਲਟਾ ਉਹ ਆਏ ਤੇ ਸਾਡੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਅੰਦਰ ਪਹਿਲਾਂ ਹੀ ਧੱਕੇ ਮਾਰਨੇ ਸ਼ੁਰੂ ਕੀਤੇ।
ਹੂੰ
ਕੋਈ ਤਿੰਨ ਚਾਰ ਬੰਦੇ ਹੋਰ ਵੀ ਸੀਗੇ ਜਿਹਨਾਂ ਪੈਸੇ ਲੈਣੇ ਸੀਗੇ। ਉਹਨਾਂ ਪਹਿਲਾਂ ਫੜੇ ਆਗੂ ਜਾਣੀ ਕਿ, ਫਿਰ ਉਹਨਾਂ ਵੀ ਕੁੱਟਮਾਰ ਕਰਨੀ ਸੀਗੀ। ਜਦੋਂ ਉਹਨਾਂ ਦੇ ਕੁੱਟਮਾਰ ਕੀਤੀ ਗਈ, ਪਰ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ ਤੇ ਸਾਨੂੰ ਇਹਨਾਂ ਉੱਪਰ ਬੰਦ ਕੀਤੀ ਰੱਖਾ ਕਾਫੀ ਟਾਈਮ ਤੋਂ, ਪਰ ਸਾਡਾ ਕੋਈ ਅਜੇ ਤੱਕ ਸੁਣਵਾਈ ਨਹੀਂ ਕੀਤੀ ਜਾ ਰਹੀ।
ਹੂੰ ਛੋੜ ਕਰੋ, ਛੋੜ ਕਰੋ, ਛੋੜ ਕਰੋ। ਹੂੰ ਹੂੰ ਬਾਈ, ਕਿੰਨੇ ਪੈਸੇ ਸੀ, ਕਿਸ ਜਗ੍ਹਾ ਤੇ ਜਾਣ ਲਈ ਲਿੱਤੇ ਸੀਗੇ?
ਨਿਊਜ਼ੀਲੈਂਡ ਦਾ ਜਾਣ ਲਈ ਅਸੀਂ ਡੇਢ ਡੇਢ ਲੱਖ ਰੁਪਇਆ ਪੰਜ ਬੰਦਿਆਂ ਨੇ ਦਿੱਤਾ ਸੀਗਾ ਇੱਕ ਵਾਰੀ।
ਹੂੰ
ਬਾਕੀ ਕਹਿੰਦੇ ਉੱਥੇ ਜਾ ਕੇ ਤੁਸੀਂ ਕਟਾਉਣੇ ਆ।
ਟੋਟਲ ਕਿੰਨੇ ਪੈਸੇ ਅਹ, ਕਿਹਾ ਸੀ ਉਹਨਾਂ ਨੇ?
ਟੋਟਲ ਪੰਜ ਲੱਖ ਸੱਠ ਹਜ਼ਾਰ ਰੁਪਇਆ ਇੱਕ ਮੈਂਬਰ।
ਤਾਂ ਜੀ ਕੁੱਟਮਾਰ ਕਿੰਨੇ ਕੀਤੀ?
ਕੁੱਟਮਾਰ ਇਹਨਾਂ ਦੇ ਮੇਨ ਆਫਿਸ ਹੈਡ ਨੇ।
ਦੇ ਨਾ ਕਿਸੇ ਨੂੰ ਬੁਲਾਉਂਦੇ ਆ। ਅੱਜ ਅਸੀਂ ਉੱਥੇ ਇੱਥੋਂ ਨਹੀਂ ਜਾਣਾ, ਮਰਜੀ ਮਰ ਜਾਂਗੇ, ਇੱਥੇ ਧਰਨਾ ਲਾਉਣਾ, ਨਾ ਅਸੀਂ ਥਾਣੇ ਜਾਣਾ।
ਕੀ ਕੁੱਟਮਾਰ ਦਾ ਕਾਰਨ ਪੁੱਛਿਆ ਉਹਨੂੰ?
ਅਸੀਂ ਆਹ ਕੁੱਟਮਾਰ ਕੀਤੀ ਮੇਰੇ ਹਸਬੰਡ ਨੇ ਕੀਤੀ, ਮੇਰੇ ਹਸਬੰਡ ਉੱਪਰ ਸੀਗੇ ਜੀ। ਮੇਰੀ ਅੱਜ ਸੁਣਵਾਈ ਨਾ ਨਾ ਹੋਈ, ਮੈਂ ਪੈਟਰੋਲ ਲਿਆ ਕੇ ਆਪਣੇ ਆਪ ਨੂੰ ਇੱਥੇ ਅੱਗ ਲਾਉਣੀ ਸੜਕ ਤੇ। ਮੈਂ ਥਾਣੇ ਨਹੀਂ ਜਾਣਾ ਹੈਗਾ।
ਤੁਸੀਂ ਥਾਣੇ ਗਏ ਸੀ ਪਹਿਲੇ?
ਮੈਂ ਗਈ, ਮੈਂ ਉੱਥੋਂ ਆਈ ਆ, ਮੈਂ ਪੁਲਿਸ ਲੈ ਕੇ ਗਈ, ਮੇਰੇ ਨਾਲ ਹੋਰ ਮੁੰਡੇ ਸੀਗੇ।
ਤੇ ਹੁਣ
ਪੁਲਿਸ
ਪੁਲਿਸ ਤਾਂ ਆਈ ਹੈ।
ਉਹ
ਫਿਰ ਜਦੋਂ ਤੁਸੀਂ ਉੱਪਰ ਗਏ, ਉੱਪਰ ਕੀ ਗੱਲਬਾਤ ਹੋਈ ਹੈ?
ਉੱਪਰ ਇਹ ਗੱਲਬਾਤ ਹੋਈ, ਸਰ ਕਹਿੰਦੇ ਤੁਸੀਂ ਥਾਣੇ ਚੱਲੋ, ਉਹ ਵੀ ਕਹਿੰਦੇ ਅਸੀਂ ਥਾਣੇ ਆਉਂਦੇ ਆ। ਪਰ ਸਾਨੂੰ ਪਤਾ ਸਾ- ਅਸੀਂ ਬਗਾਨੇ ਸ਼ਹਿਰ ਤੋਂ ਆਏ ਆ।
ਕਿਹੜੇ ਸ਼ਹਿਰ ਤੋਂ ਆਏ ਹੋ ਤੁਸੀਂ?
ਅਸੀਂ ਜਗਰਾਮਾ ਲਾਗੇ ਆਏ ਆ, ਸਤਲੁਜ ਦਰਿਆ ਲਾਗੇ ਸਾਡਾ ਘਰ ਆ। ਅਸੀਂ ਪੰਜ ਜਾਣੇ ਆ ਜਿਨ੍ਹਾਂ ਨੇ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਆ, ਇੱਕੋ ਏਰੀਏ ਦੇ ਆ।
ਹੂੰ।
ਇੰਨੀ ਮੁਸ਼ਕਲ ਨਾਲ ਅਸੀਂ ਡੇਲੀ ਆਉਂਦੇ, ਡੇਲੀ ਅਪ ਡਾਊਨ ਕਰਦੇ ਆ।
ਕਿੰਨੇ ਚਿਰ ਤੋਂ ਖੱਜਲ ਖਰਾਬ ਕਰ ਰਹੇ ਤੁਹਾਨੂੰ?
ਅਸੀਂ ਨਾ ਵੀਰੇ ਜਦੋਂ ਫਸਟ ਟਾਈਮ ਆਏ ਸੀ, ਅਸੀਂ ਬਾਰ੍ਹਵੇਂ ਮਹੀਨੇ ਦੀ ਛੱਬੀ ਤਰੀਕ ਨੂੰ ਆਏ ਸੀਗੇ, ਤੇ ਤੁਸੀਂ ਆਪ ਹਿਸਾਬ ਲਾ ਲਓ ਅੱਜ ਪੰਜ ਮਈ ਤਰੀਕ ਹੋ ਗਈ ਆ, ਹਨਾ?
ਹੂੰ ਹੂੰ
ਇਹਨਾਂ ਨੇ ਕੀ ਕਿਹਾ ਸੀ ਤੁਹਾਨੂੰ?
ਇਹਨਾਂ ਨੇ ਇਹ ਕਿਹਾ ਸੀਗਾ ਕਿ ਕੋਈ ਨਹੀਂ, ਤੁਹਾਨੂੰ ਪੈਸੇ ਅੱਧੀ ਦੇਵਾਂਗੇ, ਚਾਲੀ ਪਰਸੈਂਟ ਕੱਟ ਕੇ ਤੁਹਾਨੂੰ ਪੈਸੇ ਦਿੱਤੇ ਜਾਓਗੇ। ਉਦੋਂ ਵੀਰੇ ਬਾਉਂਸਰ ਸੱਦੇ ਹੋ ਸੀਗੇ ਇਹਨਾਂ ਨੇ, ਠੀਕ ਆ। ਇੱਕ ਇਹਨਾਂ ਦੇ ਨਾਲ ਹੋਰ ਏਜੰਟ ਸੀਗਾ, ਕਾਫੀ ਉਹਦੇ ਮਤਲਬ ਹੈਲਥੀ ਸੀ, ਸੋਨਾ ਸੋਨਾ ਪਾਇਆ ਹੋਇਆ ਸੀ। ਇਹਨਾਂ ਨੇ ਸਾਨੂੰ ਕਾਫੀ ਮੁੰਡੇ ਇਕੱਠੇ ਕਰਕੇ, ਜਿੱਦਾਂ ਅੱਜ ਕੀਤੇ ਹੋਏ ਆ, ਅਸੀਂ ਇੰਨੇ ਜਾਣੇ ਸੀ, ਸਾਨੂੰ ਦਬਕੇ ਮਾਰੇ ਇਹਨਾਂ ਨੇ। ਅਸੀਂ ਜੈਸੇ ਨਾ ਤੈਸੇ ਉਦੋਂ ਚਲੇ ਗਏ। ਉਹ ਦੋ ਮੁੰਡੇ ਵਿਚਾਰੇ, ਇੱਕ ਆ ਸਤਪਾਲ, ਇਹਨੇ ਕਿਹਾ ਕਿ ਮੈਂ ਬਿਲਡਿੰਗ ਤੋਂ ਉੱਥੋਂ ਛਾਲ ਮਾਰ ਦੇਣੀ ਜੇ ਮੈਨੂੰ ਨਾ ਜਾਣ ਦਿੱਤਾ।
ਹੂੰ ਹੂੰ ਹੁਣ ਤੁਸੀਂ ਕਿੱਦਾਂ ਦੇ ਦਿਓ?
ਅਸੀਂ ਨਿਕਲ ਗਏ ਇੱਥੋਂ।
ਪੁਲਿਸ ਤੁਸੀਂ ਲੈ ਕੇ ਆਏ, ਪੁਲਿਸ ਆਈ ਹੈ, ਉੱਪਰ ਹੋ ਕੇ ਨਾਲ ਹੀ ਵਾਪਸ ਚੱਲੀ ਹੈ, ਕੀ ਕਹਿੰਦੇ?
ਉਹ ਕਹਿੰਦੇ ਅਸੀਂ ਥਾਣੇ ਜਾਵਾਂਗੇ।
ਹੂੰ
ਸਾਨੂੰ ਪਤਾ ਸਾਡੀ ਥਾਣੇ ਸੁਣਵਾਈ ਨਹੀਂ ਹੋਣੀ ਹੈਗੀ, ਕਿਉਂਕਿ ਸਾਡੇ ਮਗਰ ਹਲੇ ਬੰਦੇ ਆ ਰਹੇ ਆ।
ਹੂੰ
ਅਸੀਂ ਇੱਥੇ ਧਰਨਾ ਲਾਉਣਾ ਅੱਜ, ਅਸੀਂ ਘਰ ਨਹੀਂ ਜਾਣਾ ਹੈਗਾ।
ਹੂੰ
ਜੀ, ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰੀ ਇਹੀ ਲਾਸਟ ਬੇਨਤੀ ਹੈ ਕਿ ਮੈਂ ਪੈਟਰੋਲ ਪਾ ਕੇ ਅੱਗ ਲਾਣੀ ਆ।
ਹਾਂਜੀ।
ਤੁਸੀਂ ਪਹੁੰਚੇ ਹੋ, ਕੀ
ਨਾ ਬਲਵਿੰਦਰ ਹੀ ਇਸੇ ਵੱਲੋਂ।
ਕੀ ਗੱਲ ਕੀ ਹੋਈ? ਮੌਕੇ ਤੇ ਆਏ ਹੋ?
ਕੀ ਗੱਲ ਕੀ ਹੋਈ ਹੈ? ਤੁਸੀਂ ਮੌਕੇ ਤੇ ਆਏ ਹੋ।
ਹਜੇ ਪਤਾ ਕਰਨਾ ਹੈ, ਆਏ ਸੀ, ਕੋਈ ਲੜਾਈ ਝਗੜਾ ਹੋਇਆ, ਮੈਨੂੰ ਤਾਂ ਇੰਨੇ ਪਤਾ ਲੱਗਾ ਸੀਗਾ।
ਹੂੰ।
ਕੋਈ ਟਰੈਵਲਿੰਗ ਦਾ ਹੈਗਾ ਕੁਝ, ਉਹ ਕਲੀਅਰ ਕਰਨਾ। ਇਹਨਾਂ ਦੋਨਾਂ ਪਾਰਟੀਆਂ ਨੂੰ ਥਾਣੇ ਬੁਲਾਇਆ, ਉੱਥੇ ਜਾ ਕੇ ਲੈ ਜਾਓ।
ਸਰ, ਤੁਸੀਂ ਉੱਪਰ
ਹੂੰ
ਕੀ ਉੱਪਰ
ਗਏ ਸੀਗੇ, ਕੀ ਗੱਲ ਹੋਈ
ਉੱਪਰ ਗਏ
ਗਏ, ਉੱਪਰ ਕੀ ਗੱਲ ਗਈ?
ਹੈ?
ਸੀ, ਉੱਪਰ ਕੀ?
ਉੱਪਰ ਤੇ ਬੈਠੇ ਸੀ ਇਹਨਾਂ ਦੇ ਆਪਣੇ ਵਰਕਰ ਵਗੈਰਾ ਬੈਠੇ ਸੀ, ਉਹਨਾਂ ਨੂੰ ਲੈ ਕੇ ਆਏ ਆ।
ਉੱਪਰ ਕੀ ਗੱਲ ਹੋਈ ਹੈ?
ਹੂੰ ਪਾਰਟੀ ਦੇ ਇਲਜ਼ਾਮ ਹੈ ਕਿ ਬਈ ਕੁੱਟਮਾਰ ਵੀ ਕੀਤੀ ਵੀ ਗਈ ਹੈ ਸਾਡੇ ਨਾਲ।
ਕੁੱਟਮਾਰ ਵੀ ਕੀਤੀ ਗਈ ਹੈ?
ਉਹ ਦੋਨੇ ਪਾਰਟੀ ਇੱਕ ਦੂਜੇ ਤੇ ਲਾ ਰਹਿੰਦੇ, ਉਹ ਦੇਖ ਲੈਂਦੇ ਆ।
ਪਰ ਸਰ, ਉਹ ਕਹਿ ਰਹੇ ਆ ਕਿ ਸੀਸੀਟੀਵੀ ਉੱਤੇ ਲੱਗੇ ਹੋਏ ਆ।
ਹੂੰ।
ਬਿਲਕੁਲ ਲੱਗਿਆ ਜੀ, ਉਹਨਾਂ ਦੀ ਰਿਕਾਰਡਿੰਗ ਲਵਾਂਗੇ ਆਪਾਂ।